ਆਪਾਂ ਪੇਟੀ ਦੀ ਅਨਬਾਕਸਿੰਗ ਕਰਦੇ ਹਾਂ ਔਰ ਦੇਖਦੇ ਹਾਂ ਆਪਾਂ ਇਹਦੇ ਵਿੱਚ ਕਿੰਨੇ ਪੀਸ ਆ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਟਰ ਵਾਈਟ ਬਿਸਕੁਟ ਆ, ਪ੍ਰੀਆ ਗੋਲਡ ਕੰਪਨੀ ਦਾ ਬਿਸਕੁਟ ਹੈ ਜੀ। ਇਹ ਆਪਾਂ ਨੂੰ ਹੋਲਸੇਲ ਦੇ ਵਿੱਚ ਪਿਆ 540 ਰੁਪਏ ਦੇ 30 ਪੀਸ ਪਏ ਆ। ਇੱਕ ਪੀਸ ਦੀ ਕੀਮਤ ਹੁੰਦੀ ਆ 18 ਰੁਪਏ ਜੀ। ਆਪਾਂ ਨੂੰ ਸਾਰੀ ਪੇਟੀ ਵੇਚ ਕੇ 60 ਰੁਪਏ ਦਾ ਮੁਨਾਫਾ ਹੋਣਾ, 2 ਰੁਪਏ ਇੱਕ ਪੀਸ ਮਗਰ ਬਚਦੇ ਆ ਜੀ। ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਸਾਨੂੰ ਹੌਸਲਾ ਅਫਜ਼ਾਈ ਦਿਓ ਲੈ ਵੀ ਅਸੀਂ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਕਮੈਂਟ ਕਰਕੇ ਦੱਸੋ ਤੁਹਾਨੂੰ ਹੋਰ ਕਿਹੜੀ ਚੀਜ਼ ਦਾ ਰੇਟ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀਡੀਓ ਦਿਖਾਉਣ ਦੇ ਲਈ।